ਉਹਨਾਂ ਦੀ ਮੌਤ ਹੋ ਚੁੱਕੀ ਹੈ। ਅ, ਤੁਸੀਂ ਤੁਸੀਂ ਅ, ਇੱਕ ਮਿੰਟ ਭਾਜੀ, ਮਾੜੀ ਸਾਈਡ ਦੇ ਦਿਓ ਭਾਜੀ, ਪਿੱਛੇ ਹਟ ਜਾਓ। ਜੀ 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 ਇੱਕ ਮੈਂ ਮਾਈਕ ਰੱਖ
ਸਾਨੂੰ ਕੋਈ ਇਨਸਾਫ ਮਿਲੂਗਾ ਜੀ।
ਮੈਂ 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 ਉਹੀ ਜ਼ੋਰ ਲਾ ਰਿਹਾ ਸੀ, ਮੈਂ ਸਰਕਾਰ ਤੇ ਮੈਂ ਸਰਕਾਰ ਤੇ ਜ਼ੋਰ ਲਾ ਰਿਹਾ ਕਿ ਘੱਟ ਤੋਂ ਘੱਟ ਉਹ ਵੀਹ ਲੱਖ ਰੁਪਇਆ ਮੁਆਵਜ਼ਾ ਦੇਣ, ਜੇ ਕੋਈ ਪਰਿਵਾਰ ਦਾ ਜੀ ਕੋਈ ਅ, ਨੌਕਰੀ ਦੇ ਲਾਇਕ ਹੈ ਕਰ ਸੋ ਘੱਟ ਤੋਂ ਘੱਟ ਇੱਕ ਨੌਕਰੀ ਸਰਕਾਰ।
ਅਸੀਂ ਘੱਟੋ ਘੱਟ ਮੰਗ ਕਰਦੇ ਹਾਂ ਵੀ ਪੰਜਾਹ ਲੱਖ ਤਾਂ ਮਿਲਣਾ ਚਾਹੀਦਾ ਜੀ।
ਪੰਜਾਹ ਲੱਖ ਵੀ ਕਹਿ ਦਿੰਦੇ ਆਪਾਂ ਕੋਈ,
ਕਿਉਂਕਿ ਜਦੋਂ ਕਿਸੇ ਦੂਸਰੇ ਵਰਗ ਦੀ ਗੱਲ ਹੁੰਦੀ ਹੈ ਜੀ, ਕਰੋੜ ਕਰੋੜ ਤੱਕ ਗੱਲ ਪਹੁੰਚ ਜਾਂਦੀ ਹੈ। ਜੇ ਅਸੀਂ ਗਰੀਬ ਆ, ਸਾਡੇ ਲਈ ਪੈਮਾਨੇ ਬਦਲ ਜਾਂਦੇ ਨੇ ਜੀ।
ਨਹੀਂ ਚਾਹੀਦਾ ਨਹੀਂ।
ਸਾਡੇ ਲਈ ਕਾਨੂੰਨ ਅਲੱਗ ਹੋ ਜਾਂਦਾ ਜੀ।
ਸੋ ਪੰਜਾਹ ਲੱਖ ਘੱਟ ਤੋਂ ਘੱਟ।
ਜਦੋਂ ਕੋਈ ਕਿਸਾਨ ਮਰਦਾ ਜੀ, ਉਹਨਾਂ ਨੂੰ ਕਰੋੜ ਕਰੋੜ ਦਿੱਤਾ ਜਾਂਦਾ, ਨੌਕਰੀ ਦਿੱਤੀ ਜਾਂਦੀ ਹੈ।
ਮੈਂ ਵੀ ਕਹਿੰਦਾ ਕਿ ਆਪਾਂ
ਗਰੀਬਾਂ, ਸਾਨੂੰ ਕੋਈ ਕੁੱਤਿਆਂ ਵਾਂਗੂ ਨਹੀਂ ਪੁੱਛਦਾ।
ਸਾਡੇ ਲਈ ਉਹੀ ਸਾਧਨ ਤੇ ਘਰ ਦੀ ਰੋਟੀ ਚੱਲਦੀ ਜੀ।
ਮੈਂ ਉਹੀ ਮੈਂ ਉਹੀ ਮੈਂ ਉਹੀ ਅਸ- ਹੁਣ ਅਸੀਂ ਪ੍ਰੈਸ਼ਰ ਪਾਵਾਂਗੇ ਇਹਨਾਂ ਦੇ।
ਉਹੀ ਸਾਡੇ ਕਮਾਉਣ ਵਾਲੇ ਨੇ, ਉਹੀ ਸਾਡੇ ਪਏ ਨੇ।
ਉਹੀ ਅਸੀਂ ਪ੍ਰੈਸ਼ਰ ਪਾਵਾਂਗੇ ਹੁਣ ਇਹਨਾਂ ਤੇ, ਸਰਕਾਰ ਤੇ, ਕਿਉਂਕਿ ਅਸੀਂ ਜੋ ਵੀ ਕਰਨਾ ਪਿਆ ਪ੍ਰੈਸ਼ਰ ਪਾ ਕੇ ਜ਼ਰੂਰ। ਮੈਂ ਇਹਨਾਂ ਨੂੰ ਕਿਹਾ ਲਿਸਟ ਬਣਾ ਕੇ ਦੇ ਦਿਓ, ਕਿਹੜੇ ਕਿਹੜੇ ਪਰਿਵਾਰ ਹੈ, ਕੀ ਨਾਂ ਹੈ, ਕਿੰਨੇ ਹੈਗੇ ਸਾਰੇ, ਤੇ ਪੂਰਾ ਜ਼ੋਰ ਲਾਵਾਂਗੇ ਜੀ ਇਹਨਾਂ ਤੇ, ਪ੍ਰੈਸ਼ਰ ਪਾਵਾਂਗੇ ਇਨਸਾਫ ਨੂੰ, ਕਿਉਂਕਿ ਹੁਣ ਇਨਸਾਨ ਵਾਪਸ ਤਾਂ ਆ ਨਹੀਂ ਸਕਦੇ, ਪਰ ਹੁਣ ਇਸ ਘੜੀ 'ਚ ਸਾਥ ਸਰਕਾਰ ਦੀ ਜ਼ਿੰਮੇਵਾਰੀ ਹੈ ਸਾਥ ਦੇਣਾ।
ਸਾਨੂੰ ਵੀ ਇਹ ਕਿਉਂ ਕਿਹਾ ਗਿਆ ਵੀ ਹੁਣ ਚੋਣ ਜਾਬਤਾ ਲੱਗਾ, ਸਾਡੇ ਘਰਾਂ ਦੇ ਤਾਂ ਜੀਵ ਆ।
ਨਹੀਂ ਨਹੀਂ, ਚੋਣ ਦੇਖੋ, ਇਹਦੇ 'ਚ ਚੋਣ ਜਾਬਤਾ ਦਾ ਕੋਈ ਨਹੀਂ ਹੁੰਦਾ।
ਗਿਆਰਾਂ ਬਾਰਾਂ ਮੌਤਾਂ ਹੋਈਆਂ ਸਰ।
ਇਹ ਐ ਜੀ ਦੁੱਖ ਦੀ ਘੜੀ 'ਚ, ਇਹ ਦੁੱਖ ਦੀ ਘੜੀ ਵਿੱਚ ਕੋਈ ਚੋਣ ਜਾਬਤਾ ਦਾ ਕੁਝ ਨਹੀਂ ਹੁੰਦਾ।
ਮੌਤ ਹੋ ਗਈ
ਉਹ ਤਾਂ ਪਰਮਿਸ਼ਨ ਮਿਲ ਜਾਂਦੀ ਹੈ, ਉਹਦਾ ਕੋਈ ਕੋਈ ਪ੍ਰੋਬਲਮ ਨਹੀਂ ਹੁੰਦੀ।
ਹੁਣ ਸਰ ਹੁਣ ਸਰ ਅਸੀਂ ਉਸ ਉਹਨਾਂ ਲੀਡਰਸ਼ਿਪ ਤੋਂ ਕੀ ਉਮੀਦ ਰੱਖਦੇ ਹਾਂ ਜਿਹੜੇ ਸਾਡੇ ਇੱਥੇ ਘਰਾਂ ਦੇ ਵਿੱਚ ਆ ਕੇ ਇਹ ਕਹਿ ਰਹੇ ਨੇ ਵੀ ਸਾਡੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਦਾਰੂ ਜਾਂ ਠੇਕੇ ਤੋਂ ਖਰੀਦਦੇ ਤਾਂ ਸਰਕਾਰ ਦੀ
ਆਹ ਤਾਂ ਕੋਈ ਹੁੰਦਾ ਪੋਲੀਟੀਕਲ ਗੇਮ।
ਤੁਸੀਂ ਨਾਂ ਲੈਂਦੇ ਜੀ, ਸਾਨੂੰ ਤਾਂ ਇਹ
ਜ਼ਿੰਮੇਵਾਰੀ। ਕੀ ਅਸੀਂ ਉਮੀਦ ਲਾ ਸਕਦੇ ਹਾਂ ਵੀ ਇਨਸਾਫ ਮਿਲੂਗਾ ਜੀ ਸਾਨੂੰ ਫਿਰ?
ਮੈਂ ਤਾਂ ਆਪ
ਮੌਜੂਦਾ ਮੰਤਰੀ ਕਹਿੰਦੇ ਨੇ, ਜਿਹੜੇ ਇੱਥੇ ਦਸ ਪੰਦਰਾਂ ਕਿਲੋਮੀਟਰ ਤੇ ਬੈਠੇ ਨੇ ਜੀ, ਉਹ ਕਹਿੰਦੇ ਨੇ ਜੀ, ਕੀ ਉਮੀਦ ਲਾਵਾਂਗੇ ਜੀ ਅਸੀਂ?
ਨਹੀਂ, ਫਿਰ ਉਹ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਨਾ, ਜਿਹੜਾ ਉਹ ਕਹਿ ਰਹੇ ਨੇ ਲੇਬਲ ਹੋਣਾ ਚਾਹੀਦਾ, ਉਹ ਨਸ਼ੇ ਨੂੰ ਪ੍ਰਮੋਟ ਕੀਤਾ
ਨਹੀਂ, ਮੈਂ ਤਾਂ ਆਪ ਹੈਰਾਨ ਹੈ ਉਸ ਮੰਤਰੀ ਦੇ, ਤੁਹਾਡੇ ਮਤਲਬ ਹਲਕੇ ਦਾ ਹੀ ਮੰਤਰੀ ਹੈ।
ਹਾਂਜੀ, ਹਲਕੇ ਦੇ ਨੇ ਜੀ।
ਨਸ਼ਾ ਤਾਂ ਹੋਣਾ ਚਾਹੀਦਾ
ਅਮਨ ਅਰੋੜੇ ਨੇ ਕਿਹਾ।
ਅਮਨ ਅਰੋੜਾ ਕਹਿੰਦਾ ਸੀ ਇਹ ਗੱਲ, ਕਹਿੰਦਾ ਮੇਰੀ ਕਿਹੜਾ ਜ਼ਿੰਮੇਵਾਰੀ ਹੈ ਇਹ ਗੱਲ।
ਮੰਤਰੀ ਜੀ ਨਾਲ ਹੋ ਕੇ ਚਲਾ ਗਿਆ।
ਕੱਲ ਹੁਣ ਭਗਵੰਤ ਮਾਨ ਜੀ ਗੁੱਜਰਾਂ ਤੱਕ ਤਾਂ ਆ ਗਏ, ਇੱਥੇ ਤੱਕ ਨਹੀਂ ਆਏ ਹੈਗੇ ਜੀ।
ਇੱਥੇ ਵੱਧ ਮੌਤਾਂ ਹੋਈਆਂ ਸਰ।
ਵਿੱਤ ਮੰਤਰੀ ਨਹੀਂ ਇੱਥੇ ਤੱਕ ਆਏ ਜੀ।
ਮੌਤਾਂ ਹੋਈਆਂ, ਇੱਥੇ ਨਹੀਂ ਆਏ।
ਕੱਲ ਉੱਥੇ ਕਿੱਥੇ ਆ ਕੇ ਮੁੜ ਗਏ।
ਪੇਕਾ ਪਰਿਵਾਰ ਆਗਾ।
ਤੇਰਾਂ ਮੌਤਾਂ ਹੋਈਆਂ।
ਉੱਥੇ ਗਿਣਤੀ ਹੌਲੀ ਹੌਲੀ ਵਧੀ ਤੇ ਇੱਕੋ ਲਖਤ ਗਿਣਤੀ।
ਹਾਂਜੀ।
ਇੱਥੇ ਤਾਂ ਇੱਕ ਦਿਨ ਚ ਹੀ ਮੁੱਕੇ ਨੇ ਜੀ ਸਾਰੇ, ਕੋਈ ਨਹੀਂ ਆਇਆ ਜੀ,
ਕੋਈ ਅਫਸਰ ਕੋਈ ਨਹੀਂ ਆਇਆ ਇੱਥੇ?
ਅੱਜ ਡੀਸੀ
ਕਿਸੇ ਨੇ ਨਹੀਂ ਆ ਕੇ ਸਾਨੂੰ ਪੁੱਛਿਆ।
ਨਹੀਂ, ਚਲੋ ਉਹਨਾਂ ਨੇ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਬਸ ਭੋਗਾਂ ਦੀ ਕਹੇਗਾ ਜੀ, ਬਾਕੀ ਜਿਹੜਾ ਦੋ ਇਹਨਾਂ ਨੇ ਸੰਸਕਾਰ
ਹਜੇ ਤੱਕ ਤਾਂ ਜੀ ਉਹਨਾਂ ਨੇ ਭੋਗ ਲਈ ਕਿਹਾ ਵੀ ਭੋਗ ਲਈ ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਅਸੀਂ ਉਹ ਕਰ ਸਕਦੇ ਹਾਂ।
ਭੋਗ ਵਾਸਤੇ।
ਇੰਨੇ ਤਾਂ ਅਸੀਂ ਵੀ ਗਏ ਗੁਜ਼ਰੇ ਨੇ ਹੈਗੇ, ਸਾਡਾ ਪੂਰੇ ਪਿੰਡ ਦਾ ਸਾਥ ਆ ਜੀ, ਅਸੀਂ ਕਰ ਸਕਦੇ ਹਾਂ ਸਾਰਾ ਕੁਛ।
ਸਰ, ਦੋ ਕੇਸ ਹੈ ਜਿਨ੍ਹਾਂ ਦਾ ਪੋਸਟਮਾਰਟਮ ਨਹੀਂ ਹੋ ਸਕਿਆ ਸੀ।
ਇਹ ਚੀਜ਼ਾਂ ਪਿੱਛੇ ਥੋੜੀ ਅਸੀਂ ਉਹ ਕਰਨਾ।
ਥੋੜਾ ਜਿਹਾ ਪੁਲਿਸ ਨੇ ਜਲਦੀ ਕੀਤੀ, ਕੁਛ ਇਹਨਾਂ ਨੂੰ ਨਹੀਂ ਪਤਾ ਸੀਗਾ। ਉਹਨਾਂ ਨੂੰ ਵੀ ਉਹਨਾਂ ਮਿਲਣਾ ਚਾਹੀਦਾ ਮੁਆਵਜ਼ਾ ਜਿਹੜਾ।
ਹਾਂਜੀ, ਕਈ ਪਰਿਵਾਰਾਂ ਦੀ ਯਾਨੀ ਕਿ ਪਹਿਲੀ ਮੌਤ ਹੋਈ ਹੈ ਜੀ, ਉਹਨਾਂ ਨੂੰ ਕੀ ਪਤਾ।
ਨਹੀਂ ਪੋਸਟਮਾਰਟਮ ਹੋਇਆ ਹੈਗਾ।
ਜਿਨ੍ਹਾਂ ਦਾ ਪੋਸਟਮਾਰਟਮ ਨਹੀਂ ਹੋਇਆ ਹੈਗਾ ਤੇ ਉਹ ਵੀ ਪਰਿਵਾਰ ਨੇ, ਆ ਦੇਖੋ ਜੋਗੀ ਪਰਿਵਾਰ।
ਮੈਂ ਉਹੀ ਕਹਿਣਾ, ਮੈਂ ਦੀਪਾ ਜੀ ਨੂੰ ਕਿਹਾ ਲਿਸਟ ਬਣਾ ਲਓ ਜਿਨ੍ਹਾਂ ਨਹੀਂ ਆ, ਮੈਂ ਉੱਤੇ ਅਫਸਰਾਂ ਨੂੰ ਕਹਿ ਕੇ, ਡੀਸੀ ਨੂੰ ਕਹਿ ਕੇ ਮੈਂ ਕਹਿ ਦੂੰਗਾ।
ਚਲੋ ਜੀ, ਨਹੀਂ ਪਤਾ ਲੱਗਦਾ ਹੁੰਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਅਸੀਂ ਅਸੀਂ ਕਰਾਂਗੇ ਉਹਨਾਂ ਨੂੰ।
ਕੱਲਾ ਕੱਲਾ
ਮੇਨ ਗੱਲ ਇਹ ਹੈ ਜੀ, ਸਰਕਾਰ ਆ ਜੀ, ਤੁਸੀਂ ਵਿਰੋਧੀ ਪਾਰਟੀ 'ਚ ਬੈਠੇ ਹੋ ਜੀ, ਤਗੜੇ ਉਮੀਦਵਾਰ ਹੋ ਜੀ, ਤੇ ਹੁਣ ਪ੍ਰਸ਼ਾਸਨ ਗੱਲਾਂ ਕਰਦਾ ਵੀ ਸਿਹਤ ਸਹੂਲਤਾਂ ਨੂੰ ਲੈ ਕੇ ਇਹਨਾਂ ਨੇ ਬਹੁਤ ਪ੍ਰਚਾਰ ਕਰਿਆ ਵੀ ਅਸੀਂ ਇਸ ਤਰ੍ਹਾਂ ਕਰ ਮੈਡੀਕਲ ਹਸਪਤਾਲ ਖੋਲ੍ਹਣੇ ਜਾਂ ਡਾਕਟਰਾਂ ਦੀ ਕਮੀ।
ਕਿੰਨੇ ਸਾਲ ਹੋ
ਹੁਣ ਵੈਂਟੀਲੇਟਰਾਂ ਦੀ ਜ਼ਰੂਰਤ ਸੀ, ਜਦੋਂ ਪੇਸ਼ੈਂਟਾਂ ਨੂੰ ਅਸੀਂ ਲੈ ਕੇ ਗਏ ਆ, ਉਹ ਵੀ ਪ੍ਰੋਪਰ ਉੱਥੇ ਰਜਿੰਦਰਾ ਹਸਪਤਾਲ ਦੇ ਵਿੱਚ ਮੁਹੱਈਆ ਨਹੀਂ ਸੀ। ਇਹਨਾਂ ਨੂੰ ਆਮ ਵਾਰਡਾਂ ਦੇ ਵਿੱਚ ਪਾਏ ਗਏ। ਹਾਂਜੀ, ਆਮ ਵਾਰਡ ਦੇ ਵਿੱਚ ਮੇਰੇ ਮਾਸੜ ਜੀ ਤੇ ਜਿਹਨਾਂ ਦੀ ਡੈਥ ਹੋਈ ਆ, ਅੱਧਾ ਘੰਟਾ ਸੀ, ਘੰਟਾ ਉਹਨਾਂ ਨੂੰ ਆਮ ਉੱਤੇ ਵਾਰਡ ਦੇ ਵਿੱਚ ਰੱਖਿਆ, ਡਾਕਟਰ ਤੱਕ ਨਹੀਂ ਪਹੁੰਚਿਆ। ਜਦੋਂ ਤੱਕ ਡਾਕਟਰ ਪਹੁੰਚਿਆ, ਉਹ ਡੈੱਡ ਹੋ ਗਏ।
ਉਹ ਤੋਂ ਬਾਅਦ ਤਾਂ ਕੀ ਕਰਨਾ ਸੀ? ਉਹ ਤੋਂ ਬਾਅਦ ਤਾਂ ਨੌ ਹੀ ਨਾਲੀ ਪਾਈ ਗਏ ਹਨਾ, ਬੋਡੀ ਦਾ ਵੀ
ਹੱਥਾਂ ਨਾਲ ਉਹਨਾਂ ਨੂੰ ਸੀਪੀ ਦਿੱਤੀ ਜਾ ਰਹੀ ਹੈ। ਮਸ਼ੀਨਾਂ ਕਿੱਥੇ ਨੇ, ਵੈਂਟੀਲੇਟਰ ਕਿੱਥੇ ਨੇ ਜੀ?
ਮਸ਼ੀਨ ਤਾਂ ਕਿਸੇ ਨੇ ਲਾ ਕੇ ਨਹੀਂ ਦੇਖਿਆ ਜੀ ਕਿਸੇ ਨੂੰ ਕੁਝ ਵੀ ਕੀ ਹੋ ਰਿਹਾ।
ਕੋਈ ਵੀ ਸਰਕਾਰ ਤੋਂ ਬਿਨਾਂ ਤਾਂ ਨਸ਼ਾ ਕੋਈ ਵੀ ਨਹੀਂ ਆਉਂਦਾ ਹੈਗਾ ਜੀ।
ਪਾਸ ਹੋ ਕੇ
ਨਸ਼ਾ ਤਾਂ ਆ- ਆਪ ਐਮਐਲਏ ਇਹਨਾਂ ਦੇ ਕਾਂਗਰਸ ਆਪ ਵਾਲੇ ਮਹੀਨਾ ਲਈ ਜਾਂਦੇ ਆ ਵੇਚਣ ਵਾਲੇ ਤੋਂ ਕੋਈ ਉਹ ਘਰ
ਇਹਨਾਂ ਨੇ ਤਾਂ ਕਿਹਾ ਸੀ ਨਾ ਸਾਨੂੰ, ਅਸੀਂ ਤਾਂ ਇੱਕ ਬਦਲਾਅ ਦੇ ਨਾਂ ਤੇ ਗਰੀਬ ਔਰਤਾਂ ਨੇ ਵਿਚਾਰੀਆਂ ਨੇ ਹਜ਼ਾਰ ਰੁਪਏ ਦੇ ਲਾਲਚ 'ਚ ਪਾਈਆਂ
ਮਗਰ ਲੱਗ ਜਾਂਦੀਆਂ ਨੇ ਜੀ ਹਰੇਕ ਦੇ, ਚਲੋ ਵੀ ਪਾ ਦਿੰਦੇ ਆ।
ਅੱਜ ਅਸੀਂ ਸਵਾਲ ਤੁਸੀਂ ਜੇ ਸੱਤਾ 'ਚ ਹੁੰਦੇ ਤਾਂ ਇਹ ਤੁਹਾਡੇ ਮਹਾਰਾਜ ਚ ਹੁੰਦਾ ਤਾਂ ਕਰਨਾ ਸੀ।
ਪਤਾ ਨਹੀਂ ਕੁਛ ਹੋ ਅਗਲੇ ਸਾਲ ਹੋ ਜੂ। ਪਰ ਸਾਨੂੰ ਤਾਂ ਕਿਸੇ ਨੇ ਵੀ ਨਹੀਂ ਪੁੱਛਿਆ ਕਦੇ।
ਸਾਡਾ ਤਾਂ ਹੱਕ ਬਣਦਾ ਸਾਡੇ ਘਰੇ।
ਨਹੀਂ, ਤੁਹਾਡੀ ਲੜਾਈ ਲੜਾਂਗੇ ਪੱਕਾ।
ਦੇਖੋ ਸਰ,
ਮੈਂ ਪੂਰਾ ਮਗਰ ਪੈ ਕੇ ਮਗਰ ਪੈ ਕੇ ਮੈਂ ਮੈਂ ਤੇ ਦੀਪਾ ਜੀ ਅਸੀਂ ਇਕੱਠੇ ਲੱਗ ਕੇ ਅਸੀਂ ਜਿਹੜੇ ਤੇ ਮੈਨੂੰ ਲਿਸਟ ਆ ਜੇ, ਮੈਂ ਡੀਸੀ ਕੋਲੇ, ਚੀਫ ਸੈਕਟਰੀ ਕੋਲੇ, ਜਿੱਥੇ ਵੀ
ਦੀਪਾ ਭਾਜੀ ਨੂੰ ਅਸੀਂ ਸਾਰਿਆਂ ਦੀ ਲਿਸਟ ਦੇਵਾਂਗੇ।
ਸਾਰਾ
ਸਰ ਜੀ, ਇੱਕ ਗੱਲ ਕਰਦੇ ਜੀ ਹੱਥ ਬੰਨ ਕੇ ਪੂਰੇ ਨਗਰ ਵੱਲੋਂ ਵੀ ਅਸੀਂ ਗਰੀਬ ਲੋਕ ਆ, ਰਾਜਨੀਤੀ ਤੋਂ ਬਹੁਤ ਦੂਰ ਆ।
ਸਾਨੂੰ
ਠੀਕ ਆ, ਸਾਨੂੰ ਇਸ ਗੱਲਾਂ ਦੀ ਸਮਝ ਨਹੀਂ ਹੈਗੀ। ਅਸੀਂ ਘੱਟੋ ਘੱਟ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀ ਸਾਡੀ ਇਹਨਾਂ ਮੌਤਾਂ ਦੇ ਉੱਪਰ ਰੋਟੀ ਨਾ ਸੇਕੀ ਜਾਵੇ ਰਾਜਨੀਤੀ ਦੀ।
ਚਾਹੀਦੀ ਨਹੀਂ।
ਸਾਨੂੰ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ। ਜੋ ਯੋਗ ਨੇ ਜੀ, ਨੌਕਰੀ ਦੀ ਡਿਮਾਂਡ ਹੈ, ਨੌਕਰੀ ਮਿਲਣੀ ਚਾਹੀਦੀ ਹੈ ਜੀ, ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਣਾ ਚਾਹੀਦਾ ਜੀ।
ਨਹੀਂ, ਗੱਲ ਦੀ ਇਸ ਮੌਕੇ ਤਾਂ ਸ਼ਰਾ- ਰਾਜਨੀਤੀ ਹੋਣੀ ਨਹੀਂ ਚਾਹੀਦੀ ਜਿਹੜੀ।
ਜੀ।
ਆਪਾਂ ਤਾਂ ਇਹਦੇ ਤਾਂ ਆਹ ਤਾਂ ਕੰਮ
ਉਮੀਦ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨਹੀਂ ਨਹੀਂ, ਆਹ ਤਾਂ ਦੁੱਖ
ਹੁਣ ਆ ਬੀਬੀ ਚਾਰ ਹਜ਼ਾਰ ਤੇ ਪਿਛਲੇ ਦਸ ਸਾਲਾਂ ਤੋਂ ਸਿਵਲ ਹਸਪਤਾਲ 'ਚ ਕੰਮ ਕਰਦੀ, ਸਿਰਫ ਚਾਰ ਹਜ਼ਾਰ ਹੈ। ਪਹਿਲਾਂ ਘਰ ਵਾਲਾ ਹੈ ਨਹੀਂ ਸੀ, ਹੁਣ ਮੁੰਡਾ ਹੈ ਨਹੀਂ, ਨੂੰਹ ਰਹਿ ਗਈ ਤੇ ਆਪ ਰਹਿ ਗਈ। ਲੈ ਜੇ ਆ ਕੇਸ ਚਾਰ ਹਜ਼ਾਰ ਤੇ।
ਆ ਦੇਖੋ ਵੀਰ ਜੀ, ਉਹਨਾਂ ਦਾ ਪਿਤਾ ਹੈਗਾ ਜਿਹੜੀ ਉਹਦੇ ਅੱਖਾਂ ਦੀ ਰੋਸ਼ਨੀ ਚੱਲ ਗਈ ਤੇ ਉਹ ਬੇਟੀ ਦੇ ਗਲ ਦਾ ਆਪਰੇਸ਼ਨ ਤੱਕ ਨਹੀਂ ਅਸੀਂ ਕਰਾ ਸਕਦੇ ਹੈਗੇ। ਕਿੱਡੀ ਵੱਡੀ ਪ੍ਰੋਬਲਮ ਆ ਘਰ 'ਚ ਉਹੀ ਇੱਕ ਬੰਦਾ ਕਮਾਉਣ ਵਾਲਾ ਸੀ, ਉਹੀ ਉੱਥੇ ਬੈਠਾ ਪਟਿਆਲੇ। ਅੱਜ ਕੌਣ ਰਹਿ ਗਿਆ ਬੱਚਿਆਂ ਦੇ ਸਿਰ ਤੋਂ? ਦਾ ਬਾਪ ਦਾ ਇੱਕ ਤਰ੍ਹਾਂ ਦਾ ਸਾਇਆ ਉੱਠ ਗਿਆ।
ਸਾਨੂੰ ਜੀ ਪਰਿਵਾਰਾਂ ਨੂੰ ਦੋ ਦੋ ਲੱਖ ਦਾ ਲੋਲੀਪੌਪ ਦਿੱਤਾ ਜਾ ਰਿਹਾ ਕੀ ਹੋ ਜਾਊਗਾ ਜੀ ਉਹਨਾਂ ਨਾਲ ਜੀ?
ਜਿਹੜੇ ਕਮਾਉਣ ਵਾਲੇ ਪਏ ਨੇ ਉਹ ਕਾਮਯਾਬ
ਇਹਨਾਂ ਦਾ ਕੋਈ ਇਹਦਾ ਕੋਈ
ਕਈ ਪਰਿਵਾਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਹੁਣ ਜਦੋਂ ਕੋਈ ਮਹਾਮਾਰੀ ਸ਼ੁਰੂ ਹੁੰਦੀ ਆ ਜੀ, ਨਹੀਂ ਪਤਾ ਹੁੰਦਾ ਵੀ ਕਾਹਦੇ ਕਰਕੇ ਮੌਤ ਹੋਈ ਆ। ਇਹ ਜਿਨ੍ਹਾਂ ਨੇ ਬਿਨਾਂ ਮੈਡੀਕਲ ਤੋਂ ਸੰਸਕਾਰ ਕਰਤੇ ਜੀ, ਉਹਨਾਂ ਤੋਂ ਤਾਂ ਇੱਕ ਪੰਜੀ ਤੱਕ ਦੀ ਮਦਦ ਨਹੀਂ ਪਹੁੰਚੀ ਹੈਗੀ ਜੀ। ਉਹ ਪਰਿਵਾਰ ਕੀ ਕਰਨਗੇ ਜੀ?
ਚਲੋ ਕੋਈ ਨਾ, ਸੁਣ ਲੈਣ ਦਿਓ ਬੇਟਾ, ਇਹਨਾਂ ਦੀ।
ਗੱਲ ਵੀ ਸੁਣ ਲੈ।
ਅਸੀਂ ਉਹਨਾਂ ਨੂੰ ਵੀ ਚਾਹੁੰਦੇ ਆ, ਜਿਨ੍ਹਾਂ ਅਗਰ ਇਸ ਤਰ੍ਹਾਂ ਮੌਤ ਹੋਈ ਹੈ, ਵੀ ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਮਿਲੇ। ਉਹਨਾਂ ਦਾ ਤਾਂ ਹਜੇ ਕਿਤੇ ਨਾਮ ਤੱਕ ਸ਼ਾਮਲ ਨਹੀਂ ਕੀਤਾ ਜੀ ਪ੍ਰਸ਼ਾਸਨ ਨੇ।
ਆਹ ਦੇਖੋ, ਆ ਬੇਬੀ ਬੈਠੀ ਹੈਗੀ, ਆ ਬੱਚਾ ਤੇ ਇਹਨੇ ਗੋਦ ਲਿਆ ਸੀ, ਪਤੀ ਇਹਦਾ ਮੁੱਕ ਗਿਆ। ਘਰ ਘਰ ਜਾਊਗੀ, ਕੋਈ ਆਟਾ ਪਾਊਗਾ, ਕੋਈ ਪਾਉਂਦਾ ਨਹੀਂ। ਮੇਰੇ ਵਰਗਾ ਕਹਿੰਦਾ ਤੂੰ ਰੋਜ਼ ਹੀ ਆ ਜਾਣੇ ਤੁਰਦੀ ਲੱਗ ਹਨਾ। ਇਹਨਾਂ ਪਰਿਵਾਰਾਂ ਦਾ ਵੀ ਕੁਝ ਬਣਨਾ ਚਾਹੀਦਾਗਾ। ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਕੀ ਹੋਇਆ। ਇਹਨਾਂ ਨੇ ਚੱਕਿਆ ਲੱਕੜਾਂ 'ਚ ਦੇਤਾ, ਚੱਕਿਆ ਲੱਕੜਾਂ 'ਚ ਦੇਤਾ ਹਨਾ। ਇਹਨਾਂ ਨੂੰ ਨਹੀਂ ਪਤਾ ਜੀ। ਮੈਂ ਇਹਨਾਂ ਦੀ ਕੱਲ ਵੀ ਪਹੁੰਚ ਕਰੀ ਵੀ ਏਦਾਂ ਨਹੀਂ ਕਰਨਾ, ਕਈ ਵਾਰੀ ਰੱਬ ਨਾ ਕਰੇ ਕੋਈ ਹੋਰ ਮੰਦਭਾਗੀ ਗੱਲ ਹੋ ਜਾਵੇ। ਵੀ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ ਸਾਡੇ ਪਰਿਵਾਰਾਂ ਦਾ। ਦੇਖੋ ਤੁਸੀਂ ਉਹ
ਨਹੀਂ ਨਹੀਂ, ਬਹੁਤ ਦੁੱਖ ਦੀ ਗੱਲ ਹੈ ਯਾਰ। ਕਿੰਨੇ ਇਕੱਲੇ ਗਿਆਰਾਂ, ਕਿੰਨੇ ਕਿੰਨੀਆਂ ਗਿਆਰਾਂ ਹੋਣੀਆਂ?
ਗਿਆਰਾਂ।
ਗਿਆਰਾਂ ਜੀ।
ਉਹ ਬਾਹਰੋਂ ਆਏ ਹੋਏ ਸੀ ਸਰ, ਸਮਾਣੇ ਤੋਂ ਸੀ ਇੱਕ, ਸ਼ਾਇਦ ਲਹਿਲਾਂ ਤੋਂ ਸੀ।
ਨਹੀਂ, ਫਿਰ ਵੀ
ਤੇ ਹਾਂ, ਇੱਥੇ ਇੱਥੇ ਮੌਤ ਹੋਈ ਹੈ, ਨਾਨਕੇ ਆਏ ਹੋਏ ਸੀ, ਇੱਥੇ ਮੌਤ ਹੋਈ ਹੈ। ਪੰਜ ਸੱਤ ਇੱਥੇ ਹੋਈਆਂ ਸਰ, ਚਾਰ ਜਿਹੜੀ ਜੋਗੀ ਬਸਤੀ ਸਾਡੇ ਤੇ ਟੈਂ।
ਮਾਂ ਬਾਪਾ ਵਾਂਗੂ ਫਰਿਆਦਾਂ ਲਾਉਂਦੇ ਤੁਹਾਡੇ।
ਹਾਂ ਹਾਂ।
ਸਰਕਾਰ ਵੱਲੋਂ ਹੈ ਵੀ ਸਿਰਫ
ਚੱਲ ਕੋਈ ਨਾ, ਬਹਿ ਜਾ ਬੇਟਾ।
ਬਹਿ ਜਾਓ ਜੀ।
ਇਹਨਾਂ ਨੇ ਮਤਲਬ ਪੋਸਟਮਾਰਟਮ ਨਹੀਂ ਹੋਇਆ ਜੀ। ਹਾਂ, ਨਹੀਂ ਨਹੀਂ, ਕੋਈ ਨਹੀਂ, ਦਵਾਵਾਂਗੇ ਆਪਾਂ। ਐਸਡੀਐਮ ਦੇ ਮੈਂ ਸਾਹਮਣੇ ਗੱਲ ਕੀਤੀ ਸੀ, ਆਪਾਂ ਦਵਾਵਾਂਗੇ।
ਆਹ ਦੇਖ, ਦੀਪਾ ਭਾਜੀ ਬੈਠੇ ਨੇ, ਆਪਾਂ ਉਹਨਾਂ ਕੋਲੇ
ਬੈਠੇ ਆਪਾਂ ਕਰਾਂਗੇ।
ਮੈਂ ਕਹਿ ਦਿੰਦੀ ਵੀ ਏਦਾਂ ਦੀ ਵੀ ਦੇਖੋ, ਦਵਾਂਗੇ ਜੀ, ਲਿਸਟ ਦਵਾਂਗੇ।
ਸਾਰੀ ਲਿਸਟ ਬਣਾ ਕੇ।
ਕਹਿਤਾ ਜੀ, ਮੈਂ ਕਹਿ ਰਹੀ ਹਾਂ, ਕਹਿ ਰਹੀ ਹਾਂ, ਕਹਿ ਰਹੀ ਹਾਂ। ਵੀ ਜੀ, ਇੱਕ ਸਾਡੇ ਸਭ ਤੋਂ ਪਹਿਲਾਂ ਜਿਹੜੀ ਮੌਤ ਹੋਈ, ਜਿਹਦਾ ਸਾਨੂੰ ਜਮੀ ਨਹੀਂ ਪਤਾ ਲੱਗਿਆ ਸੀ, ਅਸੀਂ ਕਿਹਾ ਵੀ ਹਾਰਟ ਅਟੈਕ ਨਾਲ ਹੋ ਗਈ, ਉਹਦਾ ਸੰਸਕਾਰ ਵੀ ਹੋ ਗਿਆ। ਜਦੋਂ ਬਾਅਦ ਦੇ ਵਿੱਚ ਸ਼ਾਮ ਨੂੰ ਮੈਂ ਜਾ ਕੇ ਪਹੁੰਚੀ ਉੱਥੇ, ਕਿਉਂਕਿ ਮੇਰੇ ਪੇਕੇ ਬੜਾ ਦੁੱਖ ਸੀ, ਜਦੋਂ ਮੈਂ ਉੱਥੇ ਪਹੁੰਚੀ ਜਾ ਕੇ ਤੇ ਉਹੀ ਜ਼ਹਿਰੀਲੀ ਸ਼ਰਾਬ ਸੀ ਉਹਨਾਂ ਦੇ ਘਰੇ, ਉਹੀ ਜ਼ਹਿਰੀਲੀ ਸ਼ਰਾਬ ਨਾਲ ਮੁੱਢਾ ਮੇਰੀ ਨੂੰਹ ਖੜੀ ਹੈ।
ਸਾਡੇ ਘਰ ਦੇ ਵਿੱਚ ਦੋ ਡੈਥਾਂ ਹੋਈਆਂ ਨੇ ਜੀ।
ਇੱਥੇ ਵੀ ਹੋਈ ਹੈ।
ਇਹਨਾਂ ਦੀਆਂ ਆ ਬੈਠੀ
ਦੋ ਦਿਨ ਪਹਿਲਾਂ ਇਹ ਗੱਲ ਕਰਦੇ ਨੇ ਜੀ।
ਅੱਛਾ, ਇਹਨਾਂ ਦੀ ਬੇਟੀ
ਹੁਣ ਇਹ ਪੜ੍ਹੇ ਲਿਖੇ ਬੱਚੇ ਨੇ, ਇਹਨਾਂ ਨੂੰ।
ਅੱਛਾ ਜੀ, ਮੈਂ ਸਮਝ ਗਿਆ, ਦੋ ਕੇਸ ਹੈਗੇ ਆ, ਦੋ ਕੇਸ ਹੈ ਸਰ।
ਪਰਸੋਂ ਦੋ ਵਜੇ
ਡੀਸੀ ਨੂੰ ਮਿਲਣਾ।
ਫੋਰਸ ਕਰੀ ਜਾਂਦੇ
ਖੜਾ ਕਿਹੜਾ ਹੋਇਆ?
ਪੂਰਾ ਪ੍ਰੈਸ਼ਰ ਰੱਖੀ।
ਵੀ ਤੁਹਾਡੇ ਤੋਂ ਬੜੀਆਂ ਲੰਬੀਆਂ ਉਮੀਦਾਂ ਰੱਖੀਆਂ।
ਨਹੀਂ ਨਹੀਂ, ਜ਼ਰੂਰ। ਅਸੀਂ ਮੈਂ ਕਹਿ ਦਿੱਤਾ ਇਹਨਾਂ ਨੂੰ, ਅਸੀਂ ਇੱਥੇ ਡੀਸੀ ਦਫ਼ਤਰ ਤੇ ਵੀ ਕਰਾਂਗੇ, ਪੂਰਾ ਜ਼ੋਰ ਲਾਵਾਂਗੇ।
ਉਮੀਦ ਹੈ ਜੀ ਸਾਨੂੰ ਵੀ ਇਨਸਾਫ ਦਿਵਾਉਂਗੇ ਜੀ।
ਕਹਿ ਕੇ ਮੁੱਕਰ ਜਾਣਾ, ਸਾਡੀ ਲੜਾਈ ਤੁਸੀਂ ਲੜਨੀ ਆ।
ਪੱਕਾ ਜੀ, ਪੱਕਾ।
ਪੰਜ ਮਿੰਟ ਪੰਚਾਇਤ ਨੂੰ ਮਿਲੋ ਜੀ।
ਹੈਲੋ। Sukhbir ਸਿੰਘ ਬਾਦਲ ਅ, ਜਿਹੜੇ ਪਰਿਵਾਰਕ ਲੋਕਾਂ ਨੂੰ ਮਿਲ ਕੇ ਹੁਣ ਜਿਹੜੀ ਪਿੰਡ ਦੀ ਪੰਚਾਇਤ ਹੈ ਉਹਦੇ ਨਾਲ ਵੀ ਗੱਲ ਕਰ ਕਰਨ ਲਈ ਪਹੁੰਚੇ ਨੇ, ਕਿਉਂਕਿ ਪਹਿਲਾਂ ਪੀੜਤ ਦੇਖਿਓ ਭਾਜੀ।
ਸਿੱਧਾ ਇੱਥੇ ਕਰਾ ਦਾਂਗੇ, ਛਾਂ ਚ ਕਹਿੰਦੇ, ਛਾਂ ਚ ਕਰਾ ਦੇ।
ਪੀਸੀ।
ਹਾਂ।
ਠੀਕ ਹੈ ਠੀਕ ਹੈ, ਠੀਕ ਠਾਕ ਹੋ?
ਜੀ।
ਬਹੁਤ ਵਧੀਆ।
ਇੱਥੇ ਕਰਾਂਗੇ, ਇੱਥੇ ਕਰਾਂਗੇ, ਇੱਥੇ ਕਰਾਂਗੇ।
ਬਸ ਹੋ ਗਿਆ। ਇੱਥੇ ਹੀ ਖੜਾ ਲਓ ਜੀ ਸਾਹਮਣੇ ਦੋ ਮਿੰਟ।
ਇੱਥੇ?
ਉਹ ਸੌਂ ਹੈਗੀ ਆ।
ਮਾਈਕ ਲੈ ਲਓ।
ਇੱਥੇ ਕਰਾਉਣਾ, ਇੱਧਰ ਲਵਾ ਲਿਓ।
ਹਾਂਜੀ।
ਸਾਰੇ ਨੇੜੇ ਜਿਹੇ ਰਹੋ ਹੈ, ਇਕੱਠੇ ਜਿਹੇ ਬਾਅਦ ਚ ਰੁੱਸੇ ਨਾ ਕੋਈ।
ਆਹ ਸਾਰੇ ਗਰੁੱਪ ਤੇ ਪਾ।
ਨਹੀਂ, ਉਹ ਠੀਕ ਹੈ, ਪਰ ਬੰਦੇ ਹੋਰ ਵੀ ਹੋਣ ਨਾ, ਮੁੜ ਕੇ ਰੁੱਸ ਜਾਂਦੇ ਆ।
ਹੋਰ।
ਰਕੇਸ਼।
ਉੱਥੇ ਪੀਸੀ ਹੋਣੀ ਆ।
ਇਹ ਕਹਿੰਦੇ ਛਾਂ ਚ ਕਰ ਲਓ, ਕਹਿੰਦੇ ਛਾਂ
ਨੇੜੇ ਜਿਹੇ ਰਹੋ।
ਨਾ ਨਾ।
ਯਾਰ।
ਫਿਰ ਮੇਰਾ ਵੀ ਲਾ ਲਿਓ ਆ ਪਿੱਛੇ ਧਰ ਦਿਓ। ਚਲੋ ਉਧਰ ਨੂੰ ਹੋਇਓ ਬਈ, ਕੈਮਰੇ ਚੱਲਦਾ। ਓਕੇ ਓਕੇ ਜੀ। ਓਏ ਆ ਜਾ ਅੱਗੇ ਆ ਤੂੰ। ਗੁੱਸਾ ਪੂਰੀ ਗੋਡੀ ਇੱਕ ਮਿੰਟ। ਓਏ ਆ
Badal ਸਾਹਿਬ, ਟਿੱਬੀ ਰਵਿਦਾਸਪੁਰਾ ਵਿਖੇ ਆਏ ਹੋ ਤਾਂ ਤੁਸੀਂ ਮੁਲਾਕਾਤ ਕੀਤੀ ਹੈ। Badal ਸਾਹਿਬ, ਅੱਜ ਕੀ ਕਹਿਣਾ ਚਾਹੋਗੇ? ਇੰਨੀਆਂ
ਥੋੜਾ ਨੀਵੇਂ
ਇੰਨੀਆਂ ਮੌਤਾਂ ਹੋ ਗਈਆਂ,
ਇਹ ਹੋਰਾਂ ਪਰਿਵਾਰਾਂ ਨੂੰ ਵੀ ਤੁਸੀਂ ਮਿਲ ਕੇ ਆਏ ਹੋ ਜੀ।
ਮੈਂ ਇੱਕ ਮਿੰਟ, ਥੋੜਾ ਥੱਲੇ ਕਰ ਲਓ।
ਹਾਂਜੀ ਹਾਂਜੀ।
Badal ਸਾਹਿਬ, ਅੱਜ ਮੌਤਾਂ ਹੋ ਗਈਆਂ, ਕੀ ਕਹਿਣਾ ਚਾਹੋਗੇ?
ਅੱਜ ਮੈਂ ਦਿੜਬੇ, ਸੁਨਾਮ ਦੋਨੋਂ ਹਲਕਿਆਂ ਵਿੱਚ ਜਿੱਥੇ ਤਕਰੀਬਨ ਵੀਹ ਲੋਕਾਂ ਦੀ ਮੌਤ ਹੋ ਗਈ ਆ ਜਿਹੜੀ ਜਾਅਲੀ ਸ਼ਰਾਬ ਕਰਕੇ, ਉਹਨਾਂ ਦੇ ਦੁੱਖ ਸਾਂਝਾ ਸਾਂਝਾ ਕਰਨ ਵਾਸਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਆਇਆ। ਇੱਥੇ ਜਦੋਂ ਪਹੁੰਚਿਆ, ਮੈਨੂੰ ਬੜਾ ਦੁੱਖ ਲੱਗਿਆ ਇਹ ਸਰਕਾਰ ਦੇ ਜਿਸ ਤਰੀਕੇ ਨਾਲ ਇਹ ਸਰਕਾਰ ਇਹਨਾਂ ਨਾਲ ਗੱਲ ਕਰ ਰਹੀ ਹੈ। ਸਭ ਤੋਂ ਪਹਿਲੇ ਤਾਂ ਇਹਨਾਂ ਦੇ ਜਿਹੜੇ ਸੁਨਾਮ ਦੇ ਮਿਨਿਸਟਰ ਹੈ ਆਮ ਆਦਮੀ ਪਾਰਟੀ ਦੇ, ਉਹ ਇਹਨਾਂ ਪਰਿਵਾਰਾਂ ਦੇ ਘਰੇ ਜਾਂਦੇ ਆ ਤੇ ਕਹਿੰਦੇ ਆ ਕਿ ਆ ਕਿਉਂਕਿ ਆ ਠੇਕੇ ਤੋਂ ਇਹਨਾਂ ਨੇ ਸ਼ਰਾਬ ਨਹੀਂ ਲਿੱਤੀ, ਇਸ ਕਰਕੇ ਅ- ਅਸੀਂ ਜ਼ਿੰਮੇਵਾਰ ਨਹੀਂ। ਮੈਂ ਸਹੀ ਮਾਇਨੇ ਤੇ ਉਹ ਮਿਨਿਸਟਰ ਮਿਨਿਸਟਰ ਰਹਿਣ ਦੇ ਲਾਇਕ ਨਹੀਂ ਹੈ, ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਮੁੱਖ ਮੰਤਰੀ ਤੇ ਸਰਕਾਰ ਦੀ ਜ਼ਿੰਮੇਵਾਰੀ ਕੀ ਹੈ। ਜਾਅਲੀ ਸ਼ਰਾਬ, ਨਸ਼ਾ, ਸਾਰਾ ਕੁਝ ਰੋਕਣਾ ਆ ਜ਼ਿੰਮੇਵਾਰੀ ਉਹਦੀ ਹੈ। ਆਪਣੀ ਜ਼ਿੰਮੇਵਾਰੀ ਤੇ ਆਪਣੇ ਜ਼ਿੰਮੇਵਾਰੀ ਲੈਣ ਦੀ ਬਜਾਏ ਆ ਲੋਕਾਂ ਦੇ ਦੋਸ਼ ਪਾਉਣ ਲੱਗੇ।
ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ ਚਾਹੀਦਾ, ਜਿਹੜੇ ਇੱਥੋਂ ਦਾ ਐਸਐਚਓ ਹੈ, ਇੱਥੋਂ ਦਾ ਐਕਸਾਈਜ਼ ਬੰਦੇ ਆ, ਉਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਅਰੈਸਟ ਕਰਨਾ ਚਾਹੀਦਾ ਹੈ। ਦੂਜੀ ਗੱਲ, ਜਿਹੜੇ ਲੋਕਾਂ ਨਾਲ ਕੀਤਾ ਉਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਤੇ ਵੱਡੀ ਗੱਲ ਹੈ ਕਿ ਐਕਸਾਈਜ਼ ਮਿਨਿਸਟਰ, ਜਿਹੜੀ ਸ਼ਰਾਬ ਜਿੱਥੋਂ ਪੀਤੀ ਗਈ, ਉਹ ਐਕਸਾਈਜ਼ ਮਿਨਿਸਟਰ ਦਾ ਆਪਣਾ ਹੀ ਹਲਕਾ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਜ਼ਿੰਮੇਵਾਰੀ ਉਹਦੀ ਹੈ। ਤੇ ਮੈਂ ਜੋ ਹੋਰ ਮਾੜੀ ਗੱਲ ਹੈ, ਇੰਨਾ ਪਰਿਵਾਰਾਂ ਤੇ ਦਬਾਅ ਪਾਇਆ ਜਾ ਰਿਹਾ ਹੈ।
ਤੁਸੀਂ ਜਾਂਚ ਕਿਸ ਤਰ੍ਹਾਂ
ਪਹਿਲੇ ਕਹਿੰਦੇ ਪੰਜਾਹ ਹਜ਼ਾਰ ਲੈ ਲਓ, ਫਿਰ ਕਹਿੰਦੇ ਲੱਖ ਲੈ ਲਓ, ਚੁੱਪ ਕਰ ਜਿਓ। ਮੁੱਖ ਮੰਤਰੀ ਜਦੋਂ ਆਇਆ ਤਿੰਨ ਦਿਨ ਬਾਅਦ, ਪਹਿਲੇ ਤਾਂ ਆਇਆ ਨਹੀਂ, ਉਹ ਆਪਣੀ ਐਸੀ ਇਲਾਕੇ ਦਾ ਰਹਿਣ ਵਾਲਾ ਮੁੱਖ ਮੰਤਰੀ ਹੈ, ਸੁਨਾ ਆਇਆ ਹੀ ਨਹੀਂ, ਸੁਨਾਮ ਤਾਂ ਆਇਆ ਹੀ ਨਹੀਂ। ਜਦੋਂ ਆਇਆ, ਜਿਹੜੇ ਪਰਿਵਾਰਾਂ ਨੂੰ ਮਿਲਣ ਦੀ ਬਜਾਏ ਪੁਲਿਸ ਗਈ ਉਹਨਾਂ ਪਰਿਵਾਰਾਂ ਦੇ ਘਰਾਂ 'ਚ, ਉਹਨਾਂ ਕੋਈ ਇਕੱਲਾ ਇਹ ਉਹਨਾਂ ਨੂੰ ਵੀਹ ਬਾਈ ਪਰਿਵਾਰਾਂ 'ਚੋਂ ਇੱਕ ਪਰਿਵਾਰ ਨੂੰ ਲੈ ਕੇ ਆਈ। ਤੇ ਜਿਸ ਨੇ ਜਦੋਂ ਸਾਰੇ ਲੋਕ ਉੱਥੇ ਇਕੱਠੇ ਹੋਏ, ਪਹਿਲੇ ਸਾਰਿਆਂ ਦੇ ਮੋਬਾਈਲ ਉਹਨਾਂ ਨੇ ਖੋਹ ਲਏ, ਕੋਈ ਰਿਕਾਰਡਿੰਗ ਨਾ ਕਰ ਸਕੇ। ਮੁੱਖ ਮੰਤਰੀ ਦਾ ਕੰਮ ਹੈ। ਉਹਦੇ ਬਾਅਦ ਉਹ ਜਿਹੜਾ ਜਿਹੇ ਜਿਹੇ ਲਫ਼ਜ਼ ਬੋਲੇ ਉਹਨੇ ਮੁੱਖ ਮੰਤਰੀ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉੱਥੇ ਪੋਲੀਟੀਕਲ ਸਪੀਚ ਕਰਨ ਲੱਗ ਗਏ। ਇਹ ਸਭ ਤੋਂ ਮਾੜੀ ਗੱਲ ਹੈ। ਨਾਲੇ ਜਿਹੜਾ ਇੱਕ ਬੰਦੇ ਨੇ ਜਾਂ ਦੋ ਲੋਕਾਂ ਨੇ ਸਵਾਲ ਪੁੱਛੇ, ਅੱਜ ਪੁਲਿਸ ਉਹਨਾਂ ਦੇ ਮਗਰ ਪੈ ਗਈ ਹੈ ਕਿ ਸਵਾਲ ਮੁੱਖ ਮੰਤਰੀ ਨੂੰ ਕਿਉਂ ਪੁੱਛੇ। ਜਾਂ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਤੇ ਸਵਾਲ ਨਹੀਂ ਪੁੱਛਣਗੇ? ਜੇ ਮੁੱਖ ਮੰਤਰੀ ਆਇਆ ਦੁੱਖ ਸਾਂਝਾ ਕਰਨ ਵਾਸਤੇ ਆਇਆ, ਤੇ ਕਿਸ ਤੇ ਇਸ ਮੌਕੇ ਤੇ ਸਰਕਾਰਾਂ ਦਾ ਜ਼ਿੰਮੇਵਾਰੀ ਹੈ ਸਾਥ ਦੇਣਾ। ਆ ਗਰੀਬ ਪਰਿਵਾਰ ਹੈ, ਵਿਚਾਰੇ ਦਿਹਾੜੀ ਨਾਲ ਆਪਣਾ ਪਰਿਵਾਰ ਪਾਲਦੇ ਹੈ, ਪਰ ਜਮਾਂ ਹੀ ਪੰਜਾਹ ਹਜ਼ਾਰ ਲੱਖ ਆ ਕੋਈ ਕੰਪਨਸੇਸ਼ਨ ਹੈ? ਸ਼ਰਮ ਆਉਣੀ ਚਾਹੀਦੀ ਹੈ Bhagwant Mann ਨੂੰ। ਮੈਨੂੰ ਲੱਗਦਾ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਤੇ ਨਾਲੇ ਇਹਨਾਂ ਦਾ ਜਿਹੜਾ ਐਕਸਾਈਜ਼ ਮਿਨਿਸਟਰ ਹੈ, ਜਿਹੜੇ ਜਿਹੜਾ ਜਿਹੜਾ ਆਪਣੇ ਹਲਕੇ ਦਾ ਇੱਥੋਂ ਦਾ ਹੈ, ਉਹਨਾਂ ਨੂੰ ਮੈਨੂੰ ਲੱਗਦਾ ਲਾਇਕ ਨਹੀਂ ਉਹ ਸਰਕਾਰ ਤੇ ਰਹਿਣ ਵਾਸਤੇ।
Badal ਸਾਹਿਬ, ਇਹ ਤੁਸੀਂ ਇਹ ਮਾਮਲੇ ਦੀ ਤੁਹਾਡੀ ਪਾਰਟੀ ਜਾਂਚ ਦੀ ਮੰਗ ਕਰਦੀ ਹੈ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ?
ਮੈਂ ਚਾਹਣਾ ਕਿ ਤੇ ਮੈਂ ਇਸ ਚਾਹੁੰਦਾ ਹਾਂ ਕਿ ਇਹਦੀ ਜੁਡੀਸ਼ ਇਹਦੀ ਜੁਡੀਸ਼ੀਅਲ ਇਨਕੁਆਰੀ ਹੋਏ, ਜੱਜ ਦੇ ਥੱਲੋਂ ਇਨਕੁਆਰੀ ਹੋਏ, ਕਿਉਂਕਿ ਇਹਨਾਂ ਦਾ ਨਿਸ਼ਾਨਾ ਹੈ ਕਿ ਅਸੀਂ ਪੁਲਿਸ ਦੀ ਐਸਆਈਟੀ ਬਣਾ ਕੇ ਇਹਨੂੰ ਖੇਰੂ ਖੇਰੂ ਕਰਕੇ ਅਸੀਂ ਜਮਾਂ ਦਬਾ ਦੇਣਾ ਹੈ। Shiromani Akali Dal ਬਿਲਕੁਲ ਦਬਾਉਣ ਨਹੀਂ ਦਊਗੀ। ਮੈਂ ਆਪਣੇ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ, ਪਰਮਿੰਦਰ ਢੀਂਡਸਾ ਜੀ ਨਾਲ, ਸਾਰਿਆਂ ਨਾਲ ਮੈਂ ਗੱਲ ਕੀਤੀ ਹੈ ਕਿ ਜੇ ਅਠਾਈ ਤਰੀਕ ਤੱਕ ਇਹਨਾਂ ਨੇ ਵੀਹ ਲੱਖ ਰੁਪਇਆ ਘੱਟ ਤੋਂ ਘੱਟ ਕੰਪਨਸੇਸ਼ਨ ਨਾ ਦਿੱਤੀ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਗਰੀਬ ਪਰਿਵਾਰਾਂ ਨੂੰ ਤੇ ਜੁਡੀਸ਼ੀਅਲ ਇਨਕੁਆਇਰੀ ਨਾ ਕੀਤੀ, ਸਾਡੀ ਇੱਥੇ ਸਾਰੀ ਸੰਗਤ ਨੂੰ ਲੈ ਕੇ, ਸਾਰੇ ਪਰਿਵਾਰਾਂ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਦਾ ਲਗਾਤਾਰ ਧਰਨਾ ਸ਼ੁਰੂ ਕਰਾਂਗੇ।
ਉਹ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ ਜੀ, ਜਿਵੇਂ ਡੀਐਸ।
ਭਾਵੇਂ ਚੋਣ ਜਾਬਤਾ, ਚੋਣ ਜਾਬਤਾ ਦਾ ਮਤਲਬ ਨਹੀਂ ਹੈ ਕਿ ਤੁਸੀਂ ਕੰਪੈਸ਼ਨੇਟ ਗਰਾਊਂਡ ਤੇ ਕੋਈ ਫੈਸਲੇ ਨਹੀਂ ਲੈ ਸਕਦੇ।
ਇਹਦੇ ਚ ਚੋਣ ਜਾਬਤਾ ਨਹੀਂ ਰੋਕਦੀ। ਜੇ ਚੋਣ ਜਾਬਤਾ ਫਿਰ ਦੋ ਲੱਖ ਕਿਉਂ ਕਿਹਾ ਇਹਨਾਂ ਨੇ? ਫਿਰ ਤਾਂ ਵੀਹ ਲੱਖ ਵੀ ਕਹਿ ਸਕਦੇ ਸੀ, ਤੀਹ ਲੱਖ ਵੀ ਕਹਿ ਸਕਦੇ ਸੀ। ਚੋਣ ਜਾਬਤਾ ਇਸ ਕੰਮ ਵਾਸਤੇ ਨਹੀਂ ਹੁੰਦੀ। ਉਹ ਦੂਜੀਆਂ ਪੋਲੀਟੀਕਲ ਅਨਾਉਂਸਮੈਂਟ ਆ, ਪੋਲੀਟੀਕਲ ਅਨਾਉਂਸਮੈਂਟ ਨਹੀਂ ਹੈ। ਆਹ ਡਰਾਮਾ ਕਰਦੇ ਹੈ ਚੌਵੀ ਘੰਟੇ ਦਾ। ਮੁੱਖ ਮੰਤਰੀ Bhagwant Mann ਦਾ ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਲੱਗਿਆ ਕਿ ਉਹਨੂੰ ਬਚਾ ਲਈਏ। ਉਹਦੇ ਆਪਣੇ ਹਲਕੇ 'ਚ ਲੋਕਾਂ ਲੋਕਾਂ ਦੀਆਂ ਮੌਤਾਂ ਹੋਈਆਂ, ਉਹਦੇ ਵਾਸਤੇ ਉਹਨੂੰ ਟਾਈਮ ਨਹੀਂ ਹੈ।
ਨਸ਼ਾ ਖਤਮ ਕਰਨ ਵਾਲੀ
ਕੇਜਰੀਵਾਲ ਨੂੰ ਲੈ ਕੇ ਇਹ ਕਹਿ ਰਹੇ ਇਹ ਕਹਿ ਰਹੇ ਨੇ ਧੱਕਾ ਹੋ ਰਿਹਾ ਕੇਜਰੀਵਾਲ ਨੂੰ ਲੈ ਕੇ।
ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, Punjab ਵਿੱਚ ਨਸ਼ਾ ਘਰ ਘਰ ਪਹੁੰਚ ਗਿਆ ਹੈ। ਉਹਦਾ ਵੱਡਾ ਕਾਰਨ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਨਸ਼ਾ ਵੇਚਣ ਵਾਲੇ ਤੋਂ। ਮੈਨੂੰ ਅਫਸਰਾਂ ਨੇ ਦੱਸਿਆ ਕਿ ਸਾਨੂੰ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਆ ਉਹ ਬੰਦੇ ਨੂੰ ਹੱਥ ਨਹੀਂ ਲਾਉਣਾ। ਉਹਨਾਂ ਨੂੰ ਇੰਨੀ ਸ਼ਹਿ ਦੇਤੀ। ਕੱਲਾ ਪੈਸਾ ਆ ਨਹੀਂ ਹੁੰਦਾ। ਦੇਖੋ, ਵਿਚਾਰਿਆਂ ਦੀ ਜਾਨਾਂ ਚਲੇ ਗਈਆਂ, ਤੁਸੀਂ ਇੱਕ ਪੈਸੇ ਕਮਾਉਣ ਤੇ ਲੱਗੇ ਆ ਇਹਨਾਂ ਦੀ ਜਾਨਾਂ ਦੇ ਉੱਤੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ।
ਅੱਗੇ ਚੋਣਾਂ 'ਚ ਵੀ ਇਹ ਚੱਲ ਸਕਦਾ ਜੀ ਨਸ਼ਾ?
Badal ਸਾਹਿਬ,
ਬਸ ਹੁਣ ਤਾਂ ਹੋ ਗਿਆ ਜਿਹੜਾ ਕੁਛ ਹੋਣਾ।